ਥੋੜ੍ਹਾ ਜਿਹਾ ਹਰ ਰੁਝੇਵੇਂ 'ਚ ਥੋੜ੍ਹਾ ਜਿਹਾ ਰੁੱਝਾ ਹਾਂ, ਇਲੈਕਸ਼ਨ ਦੀ ਡਿਊਟੀਆਂ ਲੱਗੀਆਂ ਸੀ ਮੇਰੀਆਂ ਪਾਰਟੀ ਵੱਲੋਂ, ਤੇ ਤਾਂ ਕਰਕੇ ਤੁਹਾਡੇ ਮੈਂ ਸਾਰਿਆਂ ਦੇ ਰੂਬਰੂ ਨਹੀਂ ਹੋਣ ਡਿਆ। ਤੇ ਜਿਹੜਾ ਇਹ ਮੁੱਦਾ ਚੱਲ ਰਿਹਾ ਇਲੈਕਸ਼ਨ ਦਾ, ਖਾਸ ਕਰਕੇ ਤਰਨਤਾਰਨ ਹਲਕੇ ਦਾ, ਉਹਦੇ ਬਾਰੇ ਗੱਲ ਕਰਨੀ ਚਾਹੁੰਦਾ। ਮੇਰਾ ਜਿਹੜਾ ਵਾ ਸਵਾਲ ਹੈ, ਇਹ ਸੁਖਬੀਰ ਬਾਦਲ ਨੂੰ ਆ ਤੇ ਆਮ ਜਿਹੜੇ ਮੇਰੇ ਭੈਣ ਭਰਾ ਉਹਨਾਂ ਨੂੰ ਵੀ ਆ ਕਿ ਜਿਹੜਾ ਅਕਾਲੀ ਦਲ ਨੇ ਕੈਂਡੀਡੇਟ ਦਿੱਤਾ, ਉਹ ਸਾਡੇ ਹਲਕੇ ਦਾ, ਇਹ ਆਪਣੇ ਆਪ ਨੂੰ ਧਰਮੀ ਫੌਜੀ ਦਾ ਨਾਂ ਦੇ ਰਿਹਾ, ਜਦ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ 900 ਦੀ ਲਿਸਟ ਹੈ ਜੀ, ਧਰਮੀ ਫੌਜੀ ਦਾ ਕਿਤੇ ਨਾਂ ਹੀ ਹੈ ਨਹੀਂ, ਪਹਿਲੀ ਗੱਲ। ਦੂਸਰੀ ਗੱਲ, ਉਹ ਮਜੀਠੇ ਹਲਕੇ ਦੇ ਨੇ, ਉੱਥੋਂ ਦਾ ਇੱਕ ਪਿੰਡ ਆ, ਤੇ ਜਿਹੜਾ ਧਰਮੀ ਫੌਜੀ ਆ ਆਪ, ਉਹ ਕਦੀ ਸਟੇਜ ਤੇ ਦਿਖਿਆ ਤੁਹਾਨੂੰ ਸਾਰਿਆਂ ਨੂੰ? ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਇੰਨੀਆਂ ਉਹਨਾਂ ਨੇ ਰੈਲੀਆਂ, ਕਾਨਫਰੰਸ ਕੀਤੀਆਂ, ਧਰਮੀ ਫੌਜੀ ਨੂੰ ਕਦੀ ਲਾਗੇ ਬਿਠਾ ਕੇ ਕਾਨਫਰੰਸ ਕੀਤੀ ਉਹਨਾਂ ਨੇ? ਉਹਨੂੰ ਕਿਉਂ ਨਹੀਂ ਲਿਆਂਦਾ ਜਾ ਰਿਹਾ? ਔਰ ਕੋਈ ਨੰਬਰ ਸੁਖਵਿੰਦਰ ਕੌਰ ਦਾ ਕਿਸੇ ਨੂੰ ਦਿੱਤਾ ਤੁਹਾਡੇ ਪ੍ਰੈਸ ਵਾਲਿਆਂ ਨੂੰ? ਕਿਸੇ ਭੈਣ ਭਰਾ ਨੂੰ ਇਲਾਕੇ ਦੇ ਵਿੱਚ ਨੰਬਰ ਹੈਗਾ ਉਹਨਾਂ ਦਾ ਪਰਸਨਲ ਨੰਬਰ? ਸਾਰਾ ਹੀ ਹਲਕੇ ਸਾਡੇ ਨੂੰ ਇੱਕ ਬੇਵਕੂਫ ਬਣਾਇਆ ਜਾ ਰਿਹਾ। ਇਹ ਸੁਖਬੀਰ ਬਾਦਲ ਜੀ ਨੂੰ ਮੇਰਾ ਸਵਾਲ ਆ। ਜਿਹੜੇ ਫੇਸਬੁੱਕ ਵਿਦਵਾਨ ਬੈਠੇ, ਉਹਨਾਂ ਨੂੰ ਨਹੀਂ ਮੇਰਾ ਸਵਾਲ, ਉਹਨਾਂ ਨੂੰ ਮੈਂ ਕੋਈ ਜਵਾਬ ਨਹੀਂ ਦਊਂਗਾ। ਹਾਂ, ਸੁਖਬੀਰ ਬਾਦਲ ਮੇਰੀ ਗੱਲ ਦਾ ਜਵਾਬ ਦਊਗਾ, ਉਹਨੂੰ ਮੈਂ ਦਊਂਗਾ। ਇਹ ਇੱਕ ਗੈਂਗਸਟਰ ਦੀ ਸੱਸ ਆ। ਅੰਮ੍ਰਿਤਪਾਲ ਬਾਠ, ਜਿਹਨੇ ਕਿ ਮੇਰੇ ਭਰਾ ਦਾ ਮਰਡਰ ਕਰਾਇਆ, ਜਿਹਦੇ ਤੇ 28 ਤੋਂ 30 ਦੇ ਪਰਚੇ ਆ ਔਰ ਯੂਆਪਾ ਦੇ ਪਰਚੇ ਆ, ਪੰਜ ਕਤਲਾਂ ਦੇ ਪਰਚੇ ਆ ਜੀ, ਜਿਹਦੇ ਵਿੱਚ ਇਹਨੇ ਆਪਣੇ ਸਗੇ ਚਾਚੇ ਦੇ ਮੁੰਡੇ ਨੂੰ ਮਾਰਿਆ, ਸ਼ੇਰਾ ਜੀ ਮੀਆਂਪੁਰ, ਮੇਰੇ ਬ੍ਰਦਰ ਨੂੰ ਮਰਵਾਇਆ ਜੀ, ਲਾਲੂ ਘੁੰਮਣ ਵਾਲੇ ਸਰਪੰਚ ਨੂੰ ਮਰਾਇਆ ਜੀ। ਮੈਂ ਕਿਹਦਾ ਕਿਹਦਾ ਨਾਂ ਲਵਾਂ? ਕੋਈ ਫਿਰੌਤੀਆਂ ਵਾਲਾ ਭੈਣ ਭਰਾ ਸਾਡੇ ਹਲਕੇ 'ਚ, ਹਰ ਇੱਕ ਬੰਦੇ ਨੂੰ ਧਮਕੀਆਂ, ਹਰ ਇੱਕ ਬੰਦੇ ਨੂੰ ਡਰਾਵੇ। ਸਾਡੇ ਹਲਕੇ ਦਾ ਜੀਣਾ ਹਰਾਮ ਹੋਇਆ ਪਿਆ ਵਾ। ਮੈਂ ਦੇਖੀ ਜਾ ਰਿਹਾ ਉਦੋਂ ਦਾ ਵੀ ਬਣ ਕੀ ਰਿਹਾ ਵਾ। ਸਾਡੇ ਮਾਝੇ ਦੀ ਧਰਤੀ ਹੈ, ਡਰਨ ਵਾਲੀ ਕੌਮ ਨਹੀਂ ਸਾਡੀ ਕੋਈ ਵੀ ਹੈਗੀ। ਦੇਖੋ, ਮੇਰੇ ਤੇ ਪੱਲੇ ਹੀ ਕੱਖ ਨਹੀਂ ਰਿਹਾ, ਮੇਰਾ ਤੇ ਭਰਾ ਮਰਾਤਾ ਇਹਨਾਂ ਨੇ, ਮੈਨੂੰ ਡਰ ਕਾਹਦਾ? ਮੈਂ ਉਹ ਸੱਚੇ ਪਾਤਸ਼ਾਹ ਤੋਂ ਡਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਮੇਰੇ ਭਰਾ ਦੇ ਕਾਤਲ ਦੇ ਵਿੱਚ ਇਹ ਸ਼ਾਮਲ ਹਨ, ਕਿਰਪਾ ਕਰਕੇ ਹਲਕੇ ਵਾਲਿਆਂ ਨੂੰ ਮੇਰਾ ਬੇਨਤੀ ਕਰਦਾ, ਇਹਨੂੰ ਕਿਤੇ ਵੋਟ ਨਾ ਪਾ ਦਿਓ। ਪੰਥਕ ਦੀ ਨਾਂ ਇਹ ਦਿੰਦੇ ਜੀ, ਪੰਥਕ ਪਾਰਟੀ ਹੈ।
ਹੁਣ ਉਦੋਂ ਪੰਥਕ ਪਾਰਟੀ ਕਿੱਥੇ ਹੈ ਇਹ ਅਕਾਲੀ ਦਲ ਵਾਲੇ, ਜਿੱਦਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਇਹਨਾਂ ਨੇ, ਅਕਾਲ ਤਖਤ ਸਾਹਿਬ ਤੇ ਮੰਨੇ ਨਹੀਂ? ਤੁਸੀਂ ਸਾਰੇ ਮੀਡੀਆ ਵਾਲੇ ਭਰਾ ਦੱਸਿਓ, ਅਕਾਲ ਤਖਤ ਸਾਹਿਬ ਤੇ ਇਹ ਆਪਣੀ ਗੁਨਾਹ ਮੰਨੇ ਨਹੀਂ, ਇਹਨਾਂ ਨੂੰ ਸਜ਼ਾ ਨਹੀਂ ਲੱਗੀਆਂ? ਸੁਖਬੀਰ ਬਾਦਲ ਨੂੰ ਸ਼ਰਮ ਹੋਣੀ ਚਾਹੀਦੀ ਆ, ਆ ਕੇ ਵੋਟਾਂ ਮੰਗਦਾ ਸਾਡੇ ਹਲਕੇ ਨੂੰ। ਕਾਹਦੀਆਂ ਵੋਟਾਂ ਦਈਏ ਇਹਨਾਂ ਨੂੰ? ਇਸ ਕੰਮ ਦੀਆਂ ਦਈਏ ਵੀ ਲੋਕਾਂ ਨੂੰ ਨਿਆਣੇ ਮਾਰੋ? ਭਰਾ ਮੇਰਾ ਤੇ ਭਰਾ ਮਾਰਿਆ ਜੇ ਇਹਨਾਂ ਨੇ, ਤੁਸੀਂ ਆਪਣੇ ਨਿਆਣੇ ਬਚਾ ਲਓ ਉਹਨਾਂ ਤੋਂ। ਇਹਨਾਂ ਨੇ ਕੋਈ ਬੰਦੇ ਨੂੰ, ਹਰ ਇੱਕ ਬੰਦੇ ਨੂੰ ਧਮਕੀ ਦਿੱਤੀ ਆ ਸਾਡੇ ਝਬਾਲ 'ਚ, ਸਰਪੰਚੀ 'ਚ ਵੀ, ਇਲਾਕੇ ਸਾਡੇ ਸਾਰੇ ਨੂੰ, ਤੇ ਹੁਣ ਐਮਐਲਏ ਇਲੈਕਸ਼ਨ 'ਚ ਵੀ। ਤੇ ਜੇ ਕਾਨੂੰਨ ਦੀ ਸਥਾਪਨਾ ਤੁਸੀਂ ਚਾਹੁੰਦੇ ਜੇ, ਚੰਗੇ ਬੰਦੇ ਨੂੰ ਲਿਆਉਣਾ ਅੱਗੇ ਚਾਹੁੰਦੇ ਜੇ, ਸਾਰੇ ਭੈਣ ਭਰਾ, ਜੇ ਮੇਰੇ ਭਰਾ ਸੋਨੂ ਚੀਮੇ ਨੇ ਤਰਨਤਾਰਨ ਹਲਕੇ ਲਈ ਕੋਈ ਇੱਕ ਵੀ ਚੰਗਾ ਕੰਮ ਕੀਤਾ ਨਾ, ਤੇ ਇਹਨਾਂ ਨੂੰ ਵੋਟ ਨਾ ਪਾਇਓ। ਮੇਰੀ ਹੱਥ ਜੋੜ ਕੇ ਬੇਨਤੀ ਤਰਨਤਾਰਨ ਹਲਕੇ ਨੂੰ। ਤੇ ਇਹਦਾ ਜਵਾਬ ਸੁਖਬੀਰ ਬਾਦਲ ਦਵੇ ਵੀ ਇਹਨੂੰ ਟਿਕਟ ਕਿਹਨੇ ਲੈ ਕੇ ਦਿੱਤੀ ਆ। ਮੈਂ ਤੁਹਾਨੂੰ ਦੱਸਦਾ ਟਿਕਟ ਕਿਹਨੇ ਲੈ ਕੇ ਦਿੱਤੀ ਆ। ਜਿਹੜਾ ਸਾਡੇ ਲਾਗੇ ਗੁਆਂਢੀ ਗੰਦ ਆ ਨਾ ਇੱਕ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਆਪਣੀ ਜ਼ੁਬਾਨ 'ਚ, ਤੁਹਾਨੂੰ ਪਤਾ ਲੱਗ ਗਿਆ ਵੀ ਕਿਹੜਾ ਗੰਦ ਆ। ਉਹਨੇ ਪੈਸੇ ਲੈ ਕੇ ਸੁਖਬੀਰ ਨੂੰ ਦਿੱਤੇ ਤੇ ਸੁਖਬੀਰ ਹੋਣਾਂ ਨੇ ਜੇਬ 'ਚ ਪੈਸੇ ਪਾਏ ਤੇ ਟਿਕਟ ਦਵਾ ਦਵ ਨਾਂ ਸੁੱਟ ਕੇ ਤੇ ਗਾਂਹ ਚਲੇ ਗਏ। ਭਾਜੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਕੀ ਗੱਲ, ਅਕਾਲੀ ਦਲ ਤੋਂ ਬੰਦਿਆਂ ਦੀ ਕਮੀ ਸੀ? ਹੋਰ ਕੋਈ ਸਾਡੇ ਹੈਗਾ ਨਹੀਂ ਕੋਈ ਸਾਫ ਸੂਰਤ ਬੰਦਾ ਅਕਾਲੀ ਦਲ ਚੋਂ ਜਿਹਨੂੰ ਟਿਕਟ ਦੇ ਦਿੰਦੇ? ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦੇਣੀ ਸੀ? ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਚੈਨਲ ਵਾਲਿਆਂ ਨੂੰ, ਇਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਵੀ ਇਹਦਾ ਰਿਸ਼ਤਾ ਕੀ ਹੈ ਬਾਠ ਨਾਲ, ਤੇ ਕਿੰਨੇ ਪਰਚੇ ਉਹਦੇ ਤੇ, ਤੇ ਕਾਹਦੇ ਕਾਹਦੇ ਪਰਚੇ ਆ। ਮੇਰੇ ਭਰਾ ਦਾ ਮਰਡਰ ਕਾ ਕਿਹਨੂੰ ਨਹੀਂ ਪਤਾ? ਸਾਰੇ ਹਲਕੇ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ, ਸਾਰੇ ਆਲ ਵਰਲਡ ਨੂੰ ਪਤਾ, ਤੇ ਸੁਖਬੀਰ ਬਾਦਲ ਨੂੰ ਨਹੀਂ ਪਤਾ? ਅਸੀਂ ਸੁਖਬੀਰ ਬਾਦਲ ਨਾਲ ਤੁਰਦੇ ਰਹੇ ਪਹਿਲਾਂ, 25 ਸਾਲ ਅਸੀਂ ਅਕਾਲੀ ਦਲ ਨਾਲ ਤੁਰਦੇ ਰਹੇ। ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਅਸੀਂ ਛੱਡਿਆ ਅਕਾਲੀ ਦਲ। ਇਹ ਦੋ ਜਣਿਆਂ ਦਾ ਰਾਜ ਸੀ, ਸੁਖਬੀਰ ਦਾ ਤੇ ਮਜੀਠੀਏ ਦਾ। ਕਿੱਥੇ ਹੈ ਮਜੀਠੀਆ ਫਿਰ? ਇਹਨਾਂ ਨੇ ਧੱਕੇ ਮਾਰ ਮਾਰ ਅਕਾਲੀ ਦਲ ਨੂੰ ਬਾਹਰ ਕੱਢਤਾ। ਸਾਰੇ ਬੰਦੇ ਅੱਜ ਦੀ ਤਰੀਕ 'ਚ ਅਕਾਲੀ ਦਲ ਦਾ ਕੋਈ ਪੁਰਾਣਾ ਬੰਦਾ ਦੱਸੋ ਕਿਹੜਾ ਨਾਲ ਹੈ? ਇਹ ਚੋਰ ਕੁੱਤੀ ਸਾਰੇ ਰਲੇ ਆ, ਗੈਂਗਸਟਰਵਾਦ ਰਲਿਆ ਵਾ ਤੇ ਤੋਹਮਤਾਂ ਇਹ ਦੂਜੇ ਲੋਕਾਂ ਤੇ ਲਾਉਂਦੇ ਆ। ਮੇਰੀ ਤੁਹਾਨੂੰ ਬੇਨਤੀ ਆ ਸਾਰੇ ਸਮਾਜ ਨੂੰ ਵੀ ਮੇਰੇ ਭਰਾ ਨੇ ਬੜਾ ਲੋਕਾਂ ਲਈ ਕੰਮ ਕੀਤਾ 25 ਸਾਲ। ਜੇ ਕੋਈ ਚੰਗਾ ਕੰਮ ਕੀਤਾ ਤੇ ਵੀਰੋ ਇਹਨਾਂ ਨੂੰ ਵੋਟ ਨਾ ਪਾਇਓ। ਵੋਟ ਪਾਉਣੀ ਆ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਉਣੀ ਆ, ਠੋਕ ਵਜਾ ਕੇ ਪਾਉਣੀ ਆ, ਜਿਤਾ ਕੇ ਕੱਢਾਂਗੇ। ਸਾਰੇ ਭੈਣ ਭਰਾਵਾਂ ਨੂੰ ਕਵਾਂਗੇ, ਬੇਨਤੀ ਕਰਾਂਗੇ। ਕੱਲ੍ਹ ਤੋਂ ਮੈਂ ਪਿੰਡਾਂ 'ਚ ਜਾ ਰਿਹਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਵੀਰੋ ਵੇਖਿਓ ਕਿਤੇ ਆਪਣੇ ਨਿਆਣੇ ਬਚਾ ਲਓ ਇਹਨਾਂ ਤੋਂ। ਇਹਨਾਂ ਨੇ ਧਮਕੀਆਂ ਦੇਣੀਆਂ ਜੇ, ਇਹਨਾਂ ਨੇ ਸਮੈਕ ਵਿਕਾਉਣੀ ਜੇ। 65 ਕਿਲੋ ਹੀਰੋਇਨ ਦਾ ਪਰਚਾ ਆ ਬਾਠ ਤੇ।
ਡੀਜੀਪੀ ਸਾਹਿਬ ਨੇ ਸਿੱਧੀ ਕਾਨਫਰੰਸ ਕੀਤੀ। ਦੱਸੋ, ਇਹਨਾਂ ਨੂੰ ਵੋਟਾਂ ਪਾਉਣੀਆਂ ਤੁਸੀਂ? ਇਹਦੀ ਸੱਸ ਨੂੰ ਵੋਟਾਂ ਪਾਉਣੀਆਂ ਨੇ ਤੇ ਅਕਾਲੀ ਦਲ ਨੂੰ ਪਾਉਣੀਆਂ ਜੇ ਵੋਟਾਂ, ਜਿਹੜਾ ਕਤਲੇਆਮ ਕਰਾ ਰਿਹਾ ਬੰਦਾ? ਮੈਂ ਤੁਹਾਨੂੰ ਬਸ ਇਸੇ ਕਰਕੇ ਸੱਦਿਆ ਅੱਜ। ਉਸ ਤੋਂ ਨਵੀਆਂ ਨਵੀਆਂ ਜਿਹੜੀਆਂ ਮੈਂ ਰੋਜ਼ ਦੇ ਰੋਜ਼ ਤੁਹਾਨੂੰ ਅਪਡੇਟ ਦਿਆ ਕਰੂੰਗਾ ਸਾਰਿਆਂ ਨੂੰ।
ਸਰ, ਇੱਕ ਚੀਜ਼ ਹੈਗੀ ਆ ਕਿ ਜਿਹੜੇ ਤਰਨਤਾਰਨ ਦੇ ਐਮਸੀ ਆ, ਉਹ ਸਾਰੇ ਜਾਣੇ ਇਹਨਾਂ ਨਾਲ ਫਿਰ ਕੀ ਮਕਸਦ ਹੈ ਕਿ ਇਹਨਾਂ ਨਾਲ ਤੁਰ ਪਏ ਨੇ?
ਵੀਰ ਜੀ, ਡਰਾਵਾ ਹੀ ਇੰਨਾ ਕੁ ਇਹਨਾਂ ਦਾ, ਸਾਰਿਆਂ ਨੂੰ ਡਰਾ ਧਮਕਾ ਕੇ, ਜਿਹੜਾ ਮਨੋਜ ਅਗਨੀਹੋਤਰੀ ਹੈ, ਉਹ ਕਾਂਗਰਸੀ ਸੀ, ਉਹਨੂੰ ਡਰਾ ਕੇ ਨਾਲ ਲਾਇਆ ਗਿਆ।
ਨਹੀਂ ਡਰਾਇਆ, ਬਾਕੀ ਵੀ ਕੌਂਸਲਰ ਜਿਹੜੇ ਆ ਇਸ ਵਕਤ ਹਰਮੀਤ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਆ, ਕਿ ਉਹਨਾਂ ਨੂੰ ਨਹੀਂ ਕਿਸੇ ਨੂੰ ਡਰਾਇਆ ਗਿਆ?
ਕਿਹੜੇ ਕੌਂਸਲਰ? ਵੀਰ ਜੀ, ਮੈਂ ਉਹ ਤੇ ਕਹਿਣ ਦਿਆ ਵਾਂ, ਜਿਹੜੇ ਕੀ ਵੇਖੋ ਨਿਆਂ ਪਾਲਿਕਾ ਪਸੰਦ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਪਤਾ ਵੀ ਅਸੀਂ ਕੰਮ ਡਿਵੈਲਪਮੈਂਟ ਕਰਾਉਣੀ ਆ ਜਾਂ ਅਸੀਂ ਚੰਗੇ ਸ਼ਹਿਰ ਦੇ ਨਿਵਾਸੀ ਆ ਲੋਕ, ਉਹਨਾਂ ਕਦੀ ਵੀ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ। ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਤੁਹਾਡੇ ਥਰੂ ਸਾਰਿਆਂ ਨੂੰ, ਵੇਖੋ ਕਿਤੇ ਨਾ ਚੋਰਾਂ ਨੂੰ ਘਰ ਨਾ ਵਾੜ ਲਿਓ। ਇਹਨਾਂ ਨੇ ਤੁਹਾਡੇ ਕੰਮ ਦੇ ਨਿਸ਼ਾਨੇ ਰੱਖੇ ਆ ਵੀ ਇਹ ਕੰਮ ਚੰਗਾ ਕਰਦਾ, ਇਹਨੂੰ ਫਿਰੌਤੀ ਦਾ ਫੋਨ ਆ ਜੇ। ਕਿੰਨੇ ਫਿਰੌਤੀਆਂ ਦੇ ਫੋਨ ਆਉਂਦੇ, ਕਿੱਥੋਂ ਆਉਂਦੇ ਆ ਜੀ? ਇਹ ਸਾਰੇ ਇਹੋ ਕਰਨ ਦੇ ਆ ਜੀ।
ਮੋਨੂ ਜੀ, ਕੁਝ ਸਮਾਂ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਹਰਮੀਤ ਸਿੰਘ ਸੰਧੂ ਦੇ ਖਿਲਾਫ।
ਬਿਲਕੁਲ।
ਔਰ ਬੜੇ ਗੰਭੀਰ ਦੋਸ਼ ਲਾਏ ਸਨ। ਜੀ। ਅੱਜ ਉਹਨਾਂ ਲਈ ਵੋਟ ਮੰਗ ਰਹੇ।
ਵੇਖੋ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਇਸ ਗੱਲ ਤੇ। ਵੇਖੋ, ਪਾਰਟੀ ਨਾਲ ਮੈਂ ਸਾਰੀ ਡਿਸਕਸ ਕੀਤੀ, ਪਾਰਟੀ ਨੇ ਮੈਨੂੰ ਗੱਲ ਆਖੀ ਕਿ ਸਰਦਾਰ ਜੀ, ਜੇ ਕੋਈ ਪਰਚਾ ਹੈਗਾ ਤਾਂ ਫੇਰ ਗੱਲ ਕਰੋ, ਕੋਈ FIR ਆਈ ਉਹ ਤੇ ਦਰਜ ਭਾਜੀ? ਸਰਦਾਰ ਹਰਮੀਤ ਸਿੰਘ ਤੇ ਕੋਈ FIR ਦਰਜ ਨਹੀਂ। ਇੱਕ ਤੋਹਮਤ ਲਾਉਣੀ ਉਹ ਵੱਖਰੀ ਗੱਲ ਹੈ। ਵੇਖੋ ਜੀ, ਉਹਨੇ 15 ਸਾਲ ਨੁਮਾਇੰਦਗੀ ਕੀਤੀ, ਅਸੀਂ ਵੀ ਉਹਨੂੰ ਵੋਟਾਂ ਪਾਉਂਦੇ ਰਹੇ ਹਾਂ, 15 ਸਾਲ ਪਾਉਂਦੇ ਰਹੇ ਹਾਂ। ਨਹੀਂ ਸਾਡੀ ਉਹਦੇ ਨਾਲ ਮਤਭੇਦ ਸੀ ਸਾਡੇ, ਉਹਨੂੰ ਨਹੀਂ ਪਾਈਆਂ ਵੋਟਾਂ ਹੀ ਦੋ ਵਾਰੀ। ਪਰ ਜਦੋਂ ਹੁਣ ਸਾਨੂੰ ਪਾਰਟੀ ਨੇ ਹੁਕਮ ਲਾਤਾ ਵੀ ਆਪਾਂ ਹਰਮੀਤ ਸਿੰਘ ਸੰਧੂ ਨੂੰ ਤੁਹਾਨੂੰ ਕੈਂਡੀਡੇਟ ਚੰਗਾ ਚਾਹੀਦਾ, ਦੱਸੋ ਕੀ ਕਰਨਾ, ਉਹਨਾਂ ਮੇਰੀ ਸਲਾਹ ਲੈ ਕੇ ਕੈਂਡੀਡੇਟ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਦਿੱਤਾ। ਮੈਨੂੰ ਨਹੀਂ ਪਤਾ ਕਿਸੇ ਹੋਰ ਭੈਣ ਭਰਾ ਦੀ ਲਈ ਕਿ ਨਹੀਂ ਲਈ, ਪਰ ਮੇਰੀ ਉਹਨਾਂ ਜ਼ਰੂਰ ਸਲਾਹ ਲਈ ਸੀ। ਮੈਂ ਉਹਨਾਂ ਨੂੰ ਆਪ ਕਿਹਾ ਵੀ ਠੀਕ ਹੈ, ਕੈਂਡੀਡੇਟ ਸਾਨੂੰ ਹਰਮੀਤ ਸਿੰਘ ਸੰਧੂ ਵਰਗਾ ਚਾਹੀਦਾ, ਨਾਲੇ ਕੰਮ ਕਰਾਉਣ ਵਾਲਾ ਹੋਣਾ ਚਾਹੀਦਾ ਸਾਨੂੰ।
ਫਿਰ ਮੋਨੂ ਜੀ, ਜਿਹੜੇ ਤੁਸੀਂ ਦੋਸ਼ ਲਾਏ ਸੀ ਹਰਮੀਤ ਸਿੰਘ ਸੰਧੂ ਦੇ, ਉਹ ਕਿਹੜੇ ਤੱਥਾਂ ਦੇ ਨਾਲ ਲਾਏ ਸੀ?
ਵੇਖੋ ਜੀ, ਜਿਸ ਤਰ੍ਹਾਂ ਤੁਸੀਂ ਮੈਨੂੰ ਕਹਿ ਦਿੰਦੇ ਜੇ ਵੀ ਆਹ ਫਲਾਣੀ ਗੱਲ, ਫਲਾਣੀ ਗੱਲ, ਇਹ ਲੋਕਾਂ 'ਚ ਆ ਰਹੀਆਂ ਸੀ ਗੱਲਾਂ। ਕੋਈ ਮੈਂ ਤੁਹਾਡੇ ਤੋਂ ਪੁੱਛਣਾ ਵੀ ਕੋਈ FIR ਦਰਜ ਹੈ ਹਰਮੀਤ ਸਿੰਘ ਸੰਧੂ ਤੇ?
ਨਹੀਂ ਚੀਮਾ ਸਾਹਿਬ, ਇਸ ਤਰ੍ਹਾਂ ਵਾ ਕਿ ਚਲੋ ਤੁਸੀਂ ਕਹਿ ਰਹੇ ਵਰਬਲੀ ਤੌਰ ਤੇ, ਲੇਕਿਨ ਭਗਵੰਤ ਮਾਨ ਸਾਹਿਬ ਨੇ ਵੀ ਇਹਨਾਂ ਤੇ ਕਿਹਾ ਕਿ ਇਹ ਡਰੱਗ ਡੀਲਰ ਨੇ।
ਵੇਖੋ, ਵਰਬਲੀ ਤੇ ਕਿੰਨਿਆਂ ਤੇ ਰੋਜ਼ ਆਪਣੇ ਲਾਉਂਦੇ ਆ, ਆਪਾਂ ਦੋਸ਼ ਲਾਉਣੇ ਲੀਡਰਾਂ ਦੇ, ਫਲਾਣੀ ਗੱਲ ਹੈ ਜੀ, ਇਹ ਕੰਮ ਨਹੀਂ ਕੀਤਾ, ਇਹ ਪੈਸੇ ਖਾ ਗਿਆ ਜੀ, ਫਲਾਣਾ ਕਰ ਗਿਆ।
ਪਰ ਗੁਰਦੇਵ ਸੰਧੂ ਨੇ ਵਿਦ ਪ੍ਰੂਫ ਕੱਢਿਆ ਸੀਗਾ ਕਿ ਇਹ
ਨਹੀਂ, ਨਹੀਂ, ਨਹੀਂ ਜੀ, ਉਹ ਜੀ ਜਿਹੜੀਆਂ ਫੇਕ ਨਿਊਜ਼ ਨੇ ਸਾਰੀਆਂ, ਲੋ ਮੈਂ ਉਹਦੀ ਤਹਿ ਤੱਕ ਗਿਆ ਬਾਅਦ ਚ। ਵੇਖੋ, ਮੈਂ ਤੁਹਾਡੇ ਸਾਹਮਣੇ ਤਾਂ ਹੀ ਫੇਸ ਕਰ ਰਿਹਾ, ਮੈਂ ਸਾਰੀਆਂ ਗੱਲਾਂ ਦੇ ਤੱਥ ਨਾਲ ਜਵਾਬ ਦਿੰਦਾ।
ਭਾਜੀ, ਵਾਹ, ਪਿਛਲੀ ਇਲੈਕਸ਼ਨ ਦੇ ਵਿੱਚ ਸੋਨੂੰ ਭਾਜੀ ਨੇ ਜਿਹੜਾ ਖੁੱਲ੍ਹ ਕੇ ਵਿਰੋਧ ਕੀਤਾ, ਤੇ ਇੱਥੋਂ ਜਾ ਕੇ ਕਰਤਾ, ਤੁਹਾਨੂੰ ਨੀ ਲੱਗਦਾ ਕਿ ਅੱਜ ਸੋਨੂੰ ਭਾਜੀ ਨਹੀਂ ਹੈਗੇ ਤੇ ਤੁਸੀਂ?
ਜੀ। ਬਿਲਕੁਲ ਕੀਤਾ। ਵੇਖੋ ਜੀ, ਮੇਰਾ ਭਰਾ ਹੁੰਦਾ ਅੱਜ, ਅੱਜ ਇਲੈਕਸ਼ਨ ਦਾ ਸਿਨੈਰੀਓ ਹੋਰ ਹੋਣਾ ਸੀ। ਜੇ ਅੱਜ ਮੇਰਾ ਭਰਾ ਜਿਉਂਦਾ ਹੁੰਦਾ ਤੇ ਸਿਨੈਰੀਓ ਹੋਰ ਹੋਣਾ ਸੀ ਇਲੈਕਸ਼ਨ ਦਾ। ਪਰ ਜੇ ਮੇਰੇ ਭਰਾ ਨੇ ਵਿਰੋਧ ਕੀਤਾ ਤੇ ਅਸੀਂ ਉਦੋਂ ਉਹਦੇ ਵਿਰੋਧ 'ਚ ਹੀ ਇਲੈਕਸ਼ਨ ਲੜੀ ਭਾਜੀ, ਵਿਰੋਧ 'ਚ ਲੜੀ ਹੈ ਨਾ। ਇਹ ਵੇਖੋ, ਸਿਆਸਤ ਆ ਬੰਦੇ ਦੀ, ਸਾਡੀ ਪੋਲੀਟੀਕਲ ਲਾਈਨ ਆ। ਅੱਜ ਸਾਡੇ ਨਾਲ ਆ ਕੋਈ ਦੋ, ਕੱਲ੍ਹ ਨੂੰ ਹੋ ਸਕਦਾ ਨਾ ਨਾਲ ਹੋਣ। ਇਹ ਸਿਆਸਤ ਦਾ ਇੱਕ ਪਾਰਟ ਹੈ ਸਾਡੇ ਦਾ। ਬਾਕੀ ਅਸੀਂ ਡਿਵੈਲਪਮੈਂਟ ਕਰਾਉਣੀ ਹੈ, ਅਸੀਂ ਲੋਕਾਂ ਨੂੰ ਚੰਗਾ ਸਮਾਜ ਸਿਰਜ ਕੇ ਦੇਣਾ ਵਾ, ਨਾ ਕਿ ਇੱਥੇ ਗੈਂਗਸਟਰਵਾਦ ਦੇਣਾ, ਨਾ ਹੀ ਇੱਥੇ ਲੋਕਾਂ ਦੇ ਨਿਆਣੇ ਮਾਰਨੇ ਜਾਂ ਮਰਾਉਣੇ ਆ।
ਨਹੀਂ, ਮਜੀਠੀਆ ਸਾਹਿਬ ਤੇ FIR ਦਰਜ ਹੈਗੀਆਂ, ਕਹਿਣ ਸੁਣ ਚ ਆਇਆ ਕਿ ਆਪ ਮਜੀਠੀਆ ਸਾਹਿਬ ਦੀ ਗੱਡੀ ਚਲਾਉਂਦੇ ਰਹੇ ਤੇ ਬਰਾਬਰ ਸੀ।
ਵੇਖੋ, ਜੇ ਮਜੀਠੀਆ ਸਾਹਿਬ ਤੇ ਹੈਗੇ ਤੇ ਫਿਰ ਸਰਦਾਰ ਹਰਮੀਤ ਸਿੰਘ ਤੇ ਕਿਉਂ ਨਹੀਂ ਹੈਗੇ? ਇਹ ਵੀ ਇੱਕ ਸਵਾਲ ਹੈ।
ਨਹੀਂ, ਤੁਹਾਡੇ ਕੋਲ ਸਵਾਲ ਹੈ ਜੀ, ਤੁਸੀਂ ਇਹ ਗੱਲਾਂ ਦਾ
ਨਹੀਂ, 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 ਇਹ ਇੱਕ ਫਾਲਤੂ ਦੀਆਂ ਇੱਕ ਭਾਈ ਸਾਹਿਬ ਗੱਲਾਂ ਨੇ। ਬਾਕੀ ਉਸ ਮੁੱਦੇ ਨਾਲ ਇਸ ਦਾ ਮੁੱਦਾ ਕੋਈ ਨਹੀਂ ਆ। ਮੈਂ ਇਹ ਜਿਹੜਾ ਗੱਲ ਕਰ ਰਿਹਾ ਸਿਰਫ ਔਨ the spot ਇਸ ਵੇਲੇ ਕੈਂਡੀਡੇਟ ਸਰਦਾਰ ਜਿਹੜੀ ਮੈਡਮ ਸੁਖਵਿੰਦਰ ਕੌਰ ਖਲੋਤੇ ਨੇ ਭੈਣ ਜੀ।
ਓਕੇ।